Sangrur ਜੇਲ੍ਹ ਦੇ ਵਿੱਚ ਕੈਦੀਆਂ ਦੀ ਭਿਆਨਕ ਲੜਾਈ ਹੋਈ, ਜਿਸ ਦੇ ਵਿੱਚ ਦੋ ਕੈਦੀਆਂ ਦੀ ਮੌਤ ਹੋ ਗਈ। ਦੋ ਦੀ ਹਾਲਤ ਨੂੰ ਗੰਭੀਰ ਵੇਖਦਿਆਂ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ ਤੇ ਪੁਲਿਸ ਘਟਨਾ ਦੀ ਜਾਂਚ ਦੇ ਵਿੱਚ ਜੁਟ ਗਈ ਹੈ ਕਿ ਆਖਿਰ ਇਸ ਲੜਾਈ ਦੇ ਪਿੱਛੇ ਕਾਰਨ ਕੀ ਰਿਹਾ। ਸੋ ਦੱਸ ਦਈਏ ਕਿ ਸੰਗਰੂਰ ਜੇਲ੍ਹ 'ਚ ਬੰਦ ਤੇਰਾਂ ਕੈਦੀ ਆਪਸ ਦੇ ਵਿੱਚ ਇੰਨੀ ਜ਼ਬਰਦਸਤ ਤਰੀਕੇ ਨਾਲ ਭਿੜ ਗਏ, ਜਿਸ ਵਿੱਚ ਦੋ ਕੈਦੀਆਂ ਦੀ ਮੌਤ ਹੋ ਗਈ ਤੇ ਦੋ ਕੈਦੀਆਂ ਦੀ ਹਾਲਤ ਗੰਭੀਰ ਹੈ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਹੈ। ਜਿਵੇਂ ਹੀ ਸੰਗਰੂਰ ਜੇਲ੍ਹ ਤੋਂ ਸੂਚਨਾ ਮਿਲੀ ਕਿ ਕੁਝ ਕੈਦੀ ਆਪਸ ਦੇ ਵਿੱਚ ਭਿੜ ਚੁੱਕੇ ਨੇ, ਇਸ ਤੋਂ ਬਾਅਦ ਜੇਲ੍ਹ ਡਾਕਟਰ ਦੇ ਵੱਲੋਂ ਚਾਰ ਕੈਦੀਆਂ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਦੋ ਕੈਦੀਆਂ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਦੋ ਦੇ ਜੋ ਸੱਟਾਂ ਵੱਜੀਆਂ ਨੇ ਉਹਨਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਹਸਪਤਾਲ ਦੇ ਡਾਕਟਰ ਕਰਨਦੀਪ ਕਾਹਿਲ ਨੇ ਦੱਸਿਆ ਕਿ ਸਾਡੇ ਕੋਲ ਜ਼ਿਲ੍ਹਾ ਜੇਲ੍ਹ ਵਿੱਚ ਤਾਇਨਾਤ ਡਾਕਟਰ ਚਾਰ ਕੈਦੀਆਂ ਨੂੰ ਲੈ ਕੇ ਆਏ ਸੀ, ਜਿਸ ਦੇ ਵਿੱਚ ਦੋ ਕੈਦੀ ਹਰਸ਼ ਅਤੇ ਧਰਮਿੰਦਰ ਦੀ ਮੌਤ ਹੋ ਚੁੱਕੀ ਹੈ ਅਤੇ ਗਗਨਦੀਪ ਸਿੰਘ ਤੇ ਮੁਹੰਮਦ ਸ਼ਾਹਬਾਜ਼ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਉੱਥੇ ਇਸ ਮਾਮਲੇ ਦੀ ਜਾਂਚ ਕਰਨ ਪੁੱਜੇ ਪੰਜਾਬ ਜੇਲ੍ਹ ਡੀਆਈਜੀ ਸੁਰਿੰਦਰ ਸੈਣੀ ਨੇ ਦੱਸਿਆ ਕਿ ਤਕਰੀਬਨ ਸ਼ਾਮ ਸੱਤ ਵਜੇ ਜਦੋਂ ਕੈਦੀਆਂ ਦੀ ਗਿਣਤੀ ਕਰਕੇ ਕੈਦੀਆਂ ਨੂੰ ਅੰਦਰ ਬੰਦ ਕੀਤਾ ਜਾ ਰਿਹਾ ਸੀ, ਤਦ ਕੁਝ ਕੈਦੀਆਂ ਦੇ ਵੱਲੋਂ ਦੂਜੀ ਬੈਰਕ ਦੇ ਅੰਦਰ ਜਾ ਕੇ ਚਾਰ ਕੈਦੀਆਂ ਦੇ ਉੱਪਰ ਗੰਭੀਰ ਤਰੀਕੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਚਾਰ ਜਣੇ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ ਤੇ ਦੋ ਗੰਭੀਰ ਜ਼ਖਮੀ ਨੇ। ਬਾਕੀ ਇਸ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਲੜਾਈ ਦੇ ਪਿੱਛੇ ਕਾਰਨ ਕੀ ਰਿਹਾ।
ਤਕਰੀਬਨ ਸੱਤ ਵਜੇ ਦੇ ਕਰੀਬ ਜੇਲ੍ਹ ਬੰਦੀ ਜਿਹੜੀ ਉਹ ਹੋ ਰਹੀ ਸੀ। ਜਿਹੜੇ ਮੁਲਾਜ਼ਮ ਸੀ ਉਹ ਛੇ ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ। ਉੱਥੋਂ ਦਸ ਬੰਦੇ ਬਾਹਰ ਨਿਕਲ ਕੇ ਸੱਤ ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ ਚਾਰ ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ, ਉਸ ਦੇ ਨਾਲ ਕੀਤਾ ਪਿਆ, ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਜੇਲ੍ਹ ਦੇ। ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਸੱਟ ਮਾਰੀ ਜਾਣ ਲੱਗੇ ਤੋਂ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ। ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ੍ਹ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ। ਇਹ ਬੰਦਿਆਂ ਨੂੰ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ, ਇਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ। ਇਹਨਾਂ ਵਿੱਚੋਂ ਜਦੋਂ ਦੋ ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਦੋਂ ਪਹੁੰਚੇ ਤਾਂ ਉਹਨਾਂ ਨੇ ਬਰੌਟ ਡੈਡ ਡਿਕਲੇਅਰ ਕੀਤਾ। ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹੁੰਦੇ ਹੋਏ ਬਾਕੀ ਫਰਦਰ ਜਿਹੜਾ ਉਹਨਾਂ ਨੇ ਰੈਫਰ ਕਰ ਦਿੱਤਾ।
ਸਰ, ਹਥਿਆਰ ਕਿਹੜੇ ਕਿਹੜੇ ਵਰਤੇ ਗਏ ਸੀ ਇਹਦੇ ਵਿੱਚ?
ਹਥਿਆਰ ਜਿਹੜਾ ਹੈਗਾ, ਦੇਖੋ, ਇਹ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਲੌਂਚ ਹੋਈ ਹੈਗੀ ਆ। ਦੂਸਰਾ ਪਾਰਟ ਜਿਹੜਾ ਹੈਗਾ, ਅਸੀਂ ਐਫ ਆਈ ਆਰ ਜਿਹੜੀ ਹੈਗੀ ਲੌਂਚ ਕਰਵਾ ਰਹੇ ਹਾਂ, ਉਹ ਜਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ।
ਸਰ, ਜਿਨ੍ਹਾਂ ਨੇ ਮਾਰਿਆ
ਡੀਆਈਜੀ ਸਾਹਿਬ, ਕਿੰਨੇ
ਗੈਂਗ ਸਰ, ਕਿਸ ਗੈਂਗ ਦੇ
ਜੀ ਉਹ?
ਕਿੰਨੇ ਬੰਦਿਆਂ ਤੇ ਐਫ I ਆਰ ਦਰਜ ਹੋ ਰਹੀ ਹੈ ਤੇ ਕੀ ਕੀ ਨਾਮ ਨੇ, ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜੀ ਜਿਨ੍ਹਾਂ ਨੇ ਮਾਰਿਆ?
ਨਾਲ ਬੰਦੇ ਜੁੜੇ ਹੋਏ ਸੀ?
ਇਹ ਆਰਡੀਨਰੀ ਦੋ ਵਾਰ ਦੋ ਵਾਰਡਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ। ਇਹਨਾਂ ਵਿੱਚੋਂ ਇੱਕ ਵਾਰਡ ਦੇ ਵਿੱਚ ਦਸ ਬੰਦੇ ਸੀਗੇ ਤੇ ਦੂਸਰੇ ਵਾਰਡ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ।
ਸਰ, ਕੋਈ ਗੱਲ ਨਿਕਲ ਕੇ
ਕਿਹੜੇ ਗੈਂਗ ਨਾਲ ਸੰਬੰਧਿਤ
ਤੇ
ਆਈ ਹੈ ਸਰ?
ਸੀਗੇ ਜੀ ਇਹ?
ਕਿਸੇ ਇਹ ਕਿਸੇ ਗੈਂਗ ਦਾ ਹਾਲੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ। ਜਿਹੜਾ ਅਸੀਂ ਹੈਗਾ ਇਹ ਇਹ ਜਿਹੜੀ ਇਨਕੁਆਇਰੀ ਕਰ ਰਹੇ ਹਾਂ ਜੀ, ਜਸਟ ਜਿਹੜਾ ਹਾਲੇ ਤੱਕ ਇੱਥੇ ਪਹੁੰਚੇ ਹਾਂ।
ਸਰ,
ਐਫ I
ਲੜਾਈ ਦਾ ਕੀ
ਕੀ ਕਾਰਨ ਹੋਇਆ
R ਕਿੰਨੇ ਬੰਦਿਆਂ
ਕਾਰਨ ਸੀ ਸਰ?
ਜੀ ਲੜਾਈ ਤੇ?
ਤੇ ਦਰਜ ਹੋ ਰਹੀ ਹੈ ਜੀ?
ਲੜਾਈ ਦਾ ਕੀ ਕਾਰਨ?
ਲੜਾਈ ਦਾ ਕਾਰਨ ਜਿਹੜਾ ਕੋਈ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ? ਕੈਦੀ ਨੇ ਮਰਨ ਵਾਲੇ ਜਾਂ ਹਵਾਲਾਤੀ ਨੇ, ਇਹ ਵੀ ਕਲੀਅਰ ਕਰ।
ਇਹ ਹਾਲੇ ਤੱਕ ਵੀਡੀਓ ਫੁਟੇਜ ਅਸੀਂ ਜਿਹੜੀ ਵਾਚ ਕਰਾਂਗੇ, ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋਣਗੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਫ I R.
ਇਹ ਕਿਹੜੇ ਕਿਹੜੇ ਕੇਸ 'ਚ ਬੰਦ ਸੀਗੇ ਜੀ? ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਕਿਹੜੇ ਕੇਸ 'ਚ ਬੰਦ?
ਮੇਨਲੀ ਜ਼ਿਆਦਾਤਰ ਤਿੰਨ ਸੌ ਦੋ ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਹੈ।
ਤੇ ਜਿਹੜੇ ਮਾਰੇ ਗਏ ਨੇ ਜੀ ਇਹ ਜੀ?
ਡੀਆਈਜੀ ਸਾਹਿਬ, ਇੱਕ ਇੱਕ ਬੰਬੀਹਾ ਗਰੁੱਪ ਦੀ, ਬੰਬੀਹਾ ਗੈਂਗ ਦਾ ਨਾਮ ਆ ਰਿਹਾ ਕਿ ਜਿਨ੍ਹਾਂ ਨੇ ਮਾਰਿਆ।
ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜੇ ਉਹ ਜਿਹੜੇ ਹਾਈ ਰਿਸਕ ਪ੍ਰਿਜ਼ਨਰ ਹੁੰਦੇ ਹੈ, ਉੱਥੇ ਉਹ ਬੰਦ ਨਹੀਂ ਸੀਗੇ। ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ।
ਸਰ ਇੱਕ
ਇਹ high prisoner risk prisoner declare ਨਹੀਂ ਕੀਤੇ ਹੋਏ ਸੀ।
ਸੁਣਨ ਚ ਆ ਰਿਹਾ ਜੀ ਵੀ ਜਿਹਨੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਸੀ, ਉਹ ਵਾਲੇ ਗੈਂਗਸਟਰ ਸੀ ਜਿਨ੍ਹਾਂ ਨੇ ਮਾਰਿਆ ਜੀ।
ਇਹ ਜਿਹੜਾ ਇਹ ਜਿਹੜਾ ਹੈਗਾ ਇਹ ਪਾਰਟ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਵਿੱਚ ਪਤਾ ਚੱਲੇਗਾ ਵੀ ਕੀ ਹੈਗਾ।
ਸਰ, ਇੱਕ ਜਾਣਕਾਰੀ ਇਹ ਸੀ ਵੀ ਦੋ ਤਿੰਨ ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ, ਲੜਾਈ ਝਗੜਾ ਸੀ ਸੀ ਕੁਛ ਇੱਦਾਂ ਦੇ ਹਾਲਾਤ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਹਾਲੇ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਆ, ਉਹ ਦੂਸਰੀ ਪੁਲਿਸ ਇਨਵੈਸਟੀਗੇਸ਼ਨ ਹੋਣੀ ਆ ਜੋ।
ਸਰ, ਕਿ- ਕਿਸ ਕੌਣ, ਕਿੰਨੇ ਪੇਸ਼ੈਂਟ ਆਏ ਸੀ, ਕਿੰਨੇ ਦੀ ਡੈਥ ਹੋਈ ਹੈ, ਕਿੰਨੇ ਜ਼ਖਮੀ ਨੇ ਜੀ?
ਸਾਡੇ ਕੋਲ ਟੋਟਲ ਚਾਰ ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ ਐਮ ਐਲ ਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਡੈਡ ਸੀ, ਕਿਹੜੇ ਕਿਹੜੇ ਉਹਨੇ ਉਹ
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬਰੋਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ, ਉਹਨਾਂ ਦੇ ਕਿੰਨੇ, ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ ਨੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਤਰ੍ਹਾਂ ਦੀ?
ਕੈਸੇ ਲੱਗ
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ? ਕੋਈ ਸ਼ਾਰਪ ਵੈਪਨ ਵਗੈਰਾ ਯੂਜ਼?
Sharp sharp.
ਠੀਕ ਹੈ।